ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਮਿਲਣੀ ਦਾ ਦਿਨ, ਛੋਟਾ ਜਿਹਾ ਵਲੌਗ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਸਵੇਰੇ ਸਵੇਰੇ ਸਫਾਈ ਕਰਤੀ ਸਾਰੇ ਘਰ ਦੀ। ਦੇਖੋ, ਪੂਰਾ ਨੀਟ ਐਂਡ ਕਲੀਨ ਕਰਤਾ ਜੀ ਇੱਕ ਵਾਰੀ, ਕਿਉਂਕਿ ਅੱਜ ਸਾਰਿਆਂ ਨੇ ਆਉਣਾ ਸੀਗਾ ਮਿਲਣੀ ਦੇ ਉੱਪਰ। ਘਰ ਦਾ ਕੋਨਾ ਕੋਨਾ ਚਮਕਾਤਾ ਜੀ। ਦੇਖੋ ਜੀ, ਬੈੱਡ ਤੇ ਚਾਦਰ ਵੀ ਨਵੀਂ ਵਿਛਾਤੀ। ਵੈਸੇ ਮੈਂ ਬਲੌਗ ਨਹੀਂ ਸ਼ੇਅਰ ਕਰਦੀ, ਇਹ ਵਲੌਗ ਦੀ ਤਰ੍ਹਾਂ ਹੀ ਹੈ ਜੀ, ਇੱਕ ਮਿੰਨੀ ਵਲੌਗ ਬਣਾਇਆ ਸੀ ਆਪਾਂ। ਦੇਖੋ, ਪੂਰੀ ਸਫਾਈ ਕਰਕੇ ਆਪਾਂ ਸਾਰੀ ਕੁਰਸੀਆਂ ਵਗੈਰਾ ਲਗਾਤੀਆਂ ਸੀਗੀਆਂ ਜੀ। ਤੇ ਇੱਧਰ ਵੀ ਬੈੱਡ ਸ਼ੀਟ ਸੀ ਜਿਹੜੀ, ਉਹ ਚੇਂਜ ਕਰਤੀ ਸੀ ਆਪਾਂ। ਤੇ ਗਲਾਸ ਵਗੈਰਾ ਲਗਾਤੇ ਸੀ ਜੂਸ ਸਰਵ ਕਰਨ ਨੂੰ। ਤੇ ਸਿੰਗਲ ਬੈੱਡ ਵੀ ਲਗਾਤਾ ਸੀਗਾ ਜੀ। ਤੇ ਕਰੋਕਰੀ ਵੀ ਆਪਾਂ ਸਾਰੀ ਲਗਾ ਦਿੱਤੀ ਜੀ। ਦੇਖੋ ਜੀ, ਆਪਾਂ ਕੀ ਕੀ ਬਣਾਇਆ: ਰਾਇਤਾ, ਮਟਰ ਪਨੀਰ, ਗੋਭੀ ਐਂਡ ਸਾਗ। ਤੇ ਫਾਈਨਲੀ ਫਿਰ ਪਹੁੰਚ ਗਏ ਜੀ ਜਿਨ੍ਹਾਂ ਦਾ ਇੰਤਜ਼ਾਰ ਸੀ।